ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅਸੀਂ ਸਾਰੇ ਠੀਕ ਠਾਕ ਹਾਂ, ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਜਿਵੇਂ ਕਿ ਤੁਹਾਨੂੰ ਪਤਾ ਹੈ ਦਿਵਾਲੀ ਆਉਣ ਵਾਲੀ ਆ। ਆਪਾਂ ਤੁਹਾਨੂੰ ਕੱਲ ਵੀ ਇੱਕ ਰੈਸਪੀ ਦਿੱਤੀ ਸੀ ਕੱਲ ਦੇ ਵਲੌਗ 'ਚ, ਅੱਜ ਵੀ ਆਪਾਂ ਤੁਹਾਡੇ ਲਈ ਇੱਕ ਰੈਸਪੀ ਲੈ ਕੇ ਆਏ ਹਾਂ। ਦੇਖੋ, ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਵਧੀਆ ਬਰਫੀ ਫੇਰ ਬਣਾਈ ਆ, ਜਿਹੜੀ ਬਿਲਕੁਲ ਰੋਸਟਡ ਬਰਫੀ ਵਾਂਗੂ ਬਣਦੀ ਆ। ਪਰ ਇਹਦੇ ਲਈ ਆਪਾਂ ਕੋਈ ਵੀ ਗੈਸ ਨਹੀਂ ਜਗਾਉਣਾ, ਕੋਈ ਵੀ ਚਾਸ਼ਨੀ ਨਹੀਂ ਬਣਾਉਣੀ, ਬਿਲਕੁਲ ਸਿੰਪਲ ਤਰੀਕੇ ਨਾਲ ਆਪਾਂ ਇਹ ਬਰਫੀ ਜਿਹੜੀ ਬਣਾ ਕੇ ਤਿਆਰ ਕੀਤੀ ਆ। ਤੇ ਇਹ ਜਿਹੜੀ ਬਰਫੀ ਹੈ ਬਹੁਤ ਹੀ ਜ਼ਿਆਦਾ ਸਵਾਦ ਬਣਦੀ ਆ ਤੇ 5 ਤੋਂ 10 ਮਿੰਟ ਦੇ ਵਿੱਚ ਵਿੱਚ ਇਹ ਬਰਫੀ ਹੈ ਜਿਹੜੀ ਬਣ ਕੇ ਤਿਆਰ ਹੋ ਜਾਂਦੀ ਆ। ਬਿਲਕੁਲ ਆਪਾਂ ਜਦੋਂ ਆਪਦੀ ਅੱਖਾਂ ਸਾਹਮਣੇ ਇਹ ਚੀਜ਼ ਘਰੇ ਬਣਾਉਂਦੇ ਆ ਤੇ ਆਪਾਂ ਨੂੰ ਇਹ ਵੀ ਪਤਾ ਹੁੰਦਾ ਵੀ ਆਪਾਂ ਇਹਦੇ ਵਿੱਚ ਕੀ ਕੀ ਪਾਇਆ। ਸੋ ਬਹੁਤ ਹੀ ਜ਼ਿਆਦਾ ਹੈਲਦੀ ਤੇ ਬਹੁਤ ਹੀ ਜ਼ਿਆਦਾ ਟੇਸਟੀ ਇਹ ਬਰਫੀ ਬਣਦੀ ਆ। ਜਿਵੇਂ ਕਿ ਤਿਉਹਾਰ ਆ ਰਹੇ ਆ, ਬਾਜ਼ਾਰੋਂ ਚੀਜ਼ ਲੈ ਕੇ ਖਾਣ ਨਾਲੋਂ ਚੰਗਾ ਆਪਾਂ ਆਪਦੇ ਘਰੇ ਬਣਾ ਕੇ ਚੀਜ਼ ਖਾਈਏ। ਬਾਜ਼ਾਰ 'ਚ ਜਿਹੜੀ ਆਪਾਂ ਬਰਫੀ ਲੈਂਦੇ, ਕੋਈ ਵੀ ਮਠਿਆਈ ਲੈਂਦੇ, ਉਹ ਬਹੁਤ ਜ਼ਿਆਦਾ ਮਿਲਾਵਟ ਵਾਲੀ ਹੁੰਦੀ ਆ। ਸੋ ਇਸੇ ਲਈ ਆਪਾਂ ਇਹ ਬਰਫੀ ਅੱਜ ਫੇਰ ਆਪਾਂ ਘਰੇ ਬਣਾਈ ਆ। ਸੋ ਬੱਚੇ ਵੀ ਖਾਣ ਨੂੰ ਚੀਜ਼ ਮੰਗਦੇ ਤੇ ਬਹੁਤ ਹੈਲਦੀ ਚੀਜ਼ ਬਣਦੀ ਆ। ਇਹ ਬਰਫੀ ਆਪਾਂ ਬਣਾਈ ਆ ਸਵੀਟ ਦੇ ਤੌਰ ਤੇ, ਮਠਿਆਈ ਦੇ ਤੌਰ ਤੇ, ਪਰ ਇਹ ਇੱਕ ਤਰ੍ਹਾਂ ਦੀ ਆਪਣੀ ਦਵਾਈ ਵੀ ਬਣਦੀ ਆ। ਜਿਹੜੀਆਂ ਜਿਹੜੀਆਂ ਚੀਜ਼ਾਂ ਤੋਂ ਆਪਾਂ ਇਹ ਬਣਾਵਾਂਗੇ, ਉਹ ਚੀਜ਼ਾਂ ਆਪਾਂ ਐਜ਼ ਅ ਦਵਾਈ ਦੇ ਤੌਰ ਤੇ ਵੀ ਖਾ ਸਕਦੇ ਹਾਂ। ਤੇ ਚਲੋ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਆਪਾਂ ਇਹ ਕਿਹੜੀਆਂ ਕਿਹੜੀਆਂ ਚੀਜ਼ਾਂ ਤੋਂ ਬਣਾਈ ਆ। ਆਜੋ ਆਪਾਂ ਇਹਦੇ ਲਈ ਸਮਾਨ ਦੇਖ ਲੈਂਦੇ ਹਾਂ। ਹਾਂਜੀ, ਆਹ ਵਾਲੀ ਬਰਫੀ ਬਣਾਉਣ ਵਾਸਤੇ ਆਪਾਂ ਨੂੰ ਜਿਹੜਾ ਜਿਹੜਾ ਸਮਾਨ ਚਾਹੀਦਾ, ਭੁੱਜੇ ਹੋਏ ਛੋਲਿਆਂ ਦੀ ਇੱਕ ਕੌਲੀ ਲਈ ਹੈ ਆਪਾਂ, ਅੱਧੀ ਕੌਲੀ ਆਪਾਂ ਖੰਡ ਦੀ ਲਈ ਹੈ ਤੇ 3 ਆਪਾਂ ਇਲਾਇਚੀਆਂ ਲਈਆਂ, ਦੇਸੀ ਘਿਓ ਲਿਆ ਆਪਾਂ ਤੇ ਬਿਲਕੁਲ ਥੋੜਾ ਜਿਹਾ ਆਪਾਂ ਦੁੱਧ ਲੈਣਾ। ਆਹ ਦੇਖੋ, ਬਿਲਕੁਲ ਥੋੜਾ ਜਿਹਾ ਦੁੱਧ ਲਿਆ ਆਪਾਂ। ਤੇ ਆਹ ਦੋ ਚੀਜ਼ਾਂ ਬਿਲਕੁਲ ਆਪਸ਼ਨਲ ਨੇ, ਜੇ ਤੁਹਾਡੇ ਕੋਲ ਘਰ ਵਿੱਚ ਇਹ ਦੋ ਚੀਜ਼ਾਂ ਹੈਗੀਆਂ ਤੇ ਤੁਸੀਂ ਪਾ ਸਕਦੇ ਹੋ। ਇਹ ਆਪਾਂ ਨਾਰੀਅਲ ਦਾ ਬੂਰਾ ਲਿਆ, ਨਹੀਂ ਤੁਸੀਂ ਜਿਹੜੀ ਠੂਠੀ ਹੁੰਦੀ ਉਹਨੂੰ ਕੱਦੂਕਸ਼ ਕਰਕੇ ਵੀ ਪਾ ਸਕਦੇ ਹੋ। ਤੇ ਇਹ ਆਪਾਂ ਸੁੱਕਾ ਦੁੱਧ ਲਿਆ। ਇਹ ਬਿਲਕੁਲ ਆਪਸ਼ਨਲ ਆ, ਜੇ ਤੁਹਾਡੇ ਕੋਲ ਘਰ ਵਿੱਚ ਇਹ ਦੋ ਚੀਜ਼ਾਂ ਹੈਗੀਆਂ ਤਾਂ ਤੁਸੀਂ ਪਾ ਸਕਦੇ ਹੋ, ਨਹੀਂ ਵੈਸੇ ਇਹ ਆਪਾਂ ਇਹਨਾਂ ਚਾਰਾਂ ਚੀਜ਼ਾਂ ਨਾਲ ਵੀ ਬਰਫੀ ਬਣਾ ਸਕਦੇ ਹਾਂ। ਸਭ ਤੋਂ ਪਹਿਲਾਂ ਹੁਣ ਆਪਾਂ ਜਿਹੜੇ ਆਹ ਭੁੱਜੇ ਹੋਏ ਛੋਲੇ ਲਏ ਆ, ਇਹਨਾਂ ਦਾ ਆਪਾਂ ਜਿਹੜਾ ਛਿਲਕਾ ਉਹ ਉਤਾਰ ਲਿਆ ਸੀਗਾ ਤੇ ਇਹਨਾਂ ਨੂੰ ਆਪਾਂ ਮਿਕਸੀ ਜਾਰ 'ਚ ਪਾ ਕੇ ਹੁਣ ਇਹਨਾਂ ਨੂੰ ਪੀਸ ਲਵਾਂਗੇ। ਇਹਨਾਂ ਦਾ ਆਪਾਂ ਬਿਲਕੁਲ ਬਰੀਕ ਪਾਊਡਰ ਬਣਾਵਾਂਗੇ ਤੇ ਬਿਨਾਂ ਗੈਸ ਜਗਾਏ ਆਪਾਂ ਇਹ ਵਾਲੀ ਬਰਫੀ ਬਣਾਵਾਂਗੇ। ਸਭ ਤੋਂ ਪਹਿਲਾਂ ਆਪਾਂ ਇਹਨਾਂ ਨੂੰ ਪੀਸ ਲੈਂਦੇ ਹਾਂ। ਹਾਂਜੀ, ਆਪਾਂ ਪੀਸ ਲਏ ਆ, ਜਿਹੜੇ ਭੁੱਜੇ ਹੋਏ ਛੋਲੇ ਆਪਾਂ ਲਏ ਸੀ ਉਹ ਪੀਸ ਲਏ ਆ। ਇਹਨਾਂ ਨੂੰ ਆਪਾਂ ਇੱਕ ਵਾਰੀ ਨਾ ਛਾਣ ਲਾਂਗੇ, ਇਹ ਥੋੜ੍ਹਾ ਜਿਹਾ ਵਿੱਚ ਮੋਟੇ ਰਹਿ ਜਾਂਦੇ ਆ, ਸੋ ਉਸ ਚੀਜ਼ ਨੂੰ ਆਪਾਂ ਦੁਬਾਰਾ ਛਾਣ ਸਕਦੇ ਹਾਂ। ਇਸ ਤਰ੍ਹਾਂ ਪੀਸ ਕੇ ਇਹ ਤੇ ਇੱਕ ਵਾਰੀ ਆਪਾਂ ਛਾਣ ਜ਼ਰੂਰ ਲੈਣੇ ਆ ਇਹ। ਇਸ ਤਰ੍ਹਾਂ ਤੁਸੀਂ ਇਹਨੂੰ ਛਾਣ ਸਕਦੇ ਹੋ। ਇਹ ਥੋੜ੍ਹੇ ਜਿਹੇ ਨਾ ਵਿੱਚ ਮੋਟੇ ਰਹਿ ਜਾਂਦੇ ਆ।
ਆਹ ਦੇਖੋ, ਇਸ ਤਰ੍ਹਾਂ ਆ ਆਪਣਾ ਬਿਲਕੁਲ ਬਰੀਕ ਪਾਊਡਰ ਬਣ ਗਿਆ, ਜਿਵੇਂ ਦਾ ਆਪਾਂ ਵੇਸਣ ਹੁੰਦਾ ਆਪਣਾ, ਪਰ ਇਹ ਭੁੱਜੇ ਹੋਏ ਛੋਲਿਆਂ ਤੋਂ ਆਪਾਂ ਬਣਾਇਆ, ਇਸ ਲਈ ਇਹਨੂੰ ਆਪਾਂ ਭੁੰਨਣ ਦੀ ਜ਼ਰੂਰਤ ਨਹੀਂ ਗੀ, ਰੋਸਟਰ ਆਪਾਂ ਨੂੰ ਨਹੀਂ ਕਰਨਾ। ਹੁਣ ਜਿਹੜੀ ਆਪਾਂ ਖੰਡ ਲਈ ਸੀਗੀ, ਅੱਧੀ ਕੌਲੀ ਆਪਾਂ ਖੰਡ ਦੀ ਲਈ ਆ, ਤਿੰਨ ਆਪਾਂ ਇਲਾਇਚੀਆਂ ਲਈਆਂ। ਇਲਾਇਚੀਆਂ ਵੀ ਆਪਾਂ ਸਵਾਦ ਲਈ ਪਾ ਰਹੇ ਹਾਂ ਸਿਰਫ ਇਹਦੇ 'ਚ, ਵੀ ਥੋੜ੍ਹੇ ਜਿਹਾ ਮਤਲਬ ਸਵਾਦ ਜਿਹੜਾ ਬਦਲ ਜਾਂਦਾ। ਇਹ ਜੇ ਤੁਹਾਡੇ ਕੋਲ ਹੈਗੀਆਂ ਤਾਂ ਤੁਸੀਂ ਪਾ ਸਕਦੇ ਹੋ, ਨਹੀਂ ਵੈਸੇ ਇਕੱਲੀ ਖੰਡ ਵੀ ਆਪਾਂ ਪੀਸ ਸਕਦੇ ਹਾਂ। ਹੁਣ ਆਪਾਂ ਇਹਨੂੰ ਵੀ ਸੇਮ ਇਸੇ ਤਰ੍ਹਾਂ ਮਿਕਸੀ ਜਾਰ 'ਚ ਪਾ ਕੇ ਪੀਸ ਲਵਾਂਗੇ। ਹਾਂਜੀ, ਆਹ ਖੰਡ ਜਿਹੜੀ ਉਹ ਆਪਾਂ ਪੀਸ ਲਈ ਆ, ਇਹਦਾ ਵੀ ਆਪਾਂ ਪਾਊਡਰ ਬਣਾ ਲਿਆ ਤੇ ਇਹਨੂੰ ਆਪਾਂ ਇੱਕ ਅਲੱਗ ਭਾਂਡੇ 'ਚ ਕੱਢ ਲਵਾਂਗੇ। ਖੰਡ ਜਿਹੜੀ ਆ ਉਹ ਤੁਸੀਂ ਆਪਦੇ ਸਵਾਦ ਅਨੁਸਾਰ ਪਾ ਸਕਦੇ ਆ। ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਮਿੱਠਾ ਘੱਟ ਲਿਆ, ਇਸੇ ਲਈ ਆਪਾਂ ਅੱਧੀ ਕੌਲੀ ਖੰਡ ਦੀ ਲਈ ਸੀ, ਨਹੀਂ ਤਾਂ ਤੁਸੀਂ ਮਤਲਬ ਬਰਾਬਰ ਮਾਤਰਾ ਵੀ ਲੈ ਸਕਦੇ ਹੋ। ਪਰ ਜਿਹੜੇ ਭੁੱਜੇ ਹੋਏ ਛੋਲੇ ਹੁੰਦੇ ਆ, ਇਹ ਥੋੜ੍ਹੇ ਜਿਹੇ ਹਲਕੇ ਜਿਹੇ ਮਿੱਠੇ ਹੁੰਦੇ ਆ, ਇਸੇ ਲਈ ਆਪਾਂ ਜਿਹੜੀ ਖੰਡ ਉਹ ਘੱਟ ਲਈ ਆ। ਤੇ ਜਿਹੜੇ ਆਪਾਂ ਛੋਲਿਆਂ ਨੂੰ ਪੀਸਿਆ ਸੀਗਾ, ਭੁੰਨੇ ਹੋਏ ਛੋਲਿਆਂ ਨੂੰ, ਇਹਦੇ ਵਿੱਚ ਆਪਾਂ 1 ਜਾਂ 2 ਚਮਚ ਜਿਹੜਾ ਦੇਸੀ ਘਿਓ ਲਿਆ, ਇਹ ਉਹ ਕਰਾਂਗੇ, ਇਹਨੂੰ ਮਿਕਸ ਕਰਾਂਗੇ। ਇਹਨੂੰ ਆਪਾਂ ਨਾ ਇਸ ਤਰ੍ਹਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਇਹਦੇ ਨਾਲ ਆ ਜਿਹੜਾ ਬਰਫੀ ਦਾ ਸਵਾਦ ਆ ਉਹ ਬਹੁਤ ਜ਼ਿਆਦਾ ਵਧੀਆ ਬਣ ਜਾਂਦਾ। ਜੇ ਤੁਹਾਡੇ ਕੋਲੇ ਦੇਸੀ ਘਿਓ ਨਹੀਂ ਹੈਗਾ ਤਾਂ ਤੁਸੀਂ ਜਿਹੜੀ ਮਲਾਈ ਹੁੰਦੀ ਆ ਉਹ ਵੀ ਵਰਤ ਸਕਦੇ ਆ ਇਹਦੇ ਵਿੱਚ। ਜਿਹੜੀ ਆਪਾਂ ਰੋਜ਼ ਦੁੱਧ ਤੋਂ ਮਲਾਈ ਲਾਹੁੰਦੇ ਆ, ਉਹ ਆਮ ਹੀ ਸਾਰੇ ਘਰਾਂ 'ਚ ਹੁੰਦੀ ਆ, ਸੋ ਆਪਾਂ ਇਹਦੇ ਵਿੱਚ ਉਹ ਵੀ ਵਰਤ ਸਕਦੇ ਆ। ਆ ਦੇਖੋ, ਇਸ ਤਰ੍ਹਾਂ ਇਹ ਬਣ ਰਿਹਾ। ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਦੇਖੋ, ਹੁਣ ਆਪਾਂ ਇਹਦੇ ਵਿੱਚ ਜਿਹੜੀ ਆਪਾਂ ਆਹ ਖੰਡ ਲਈ ਸੀ, ਇਹਨੂੰ ਮਿਕਸ ਕਰ ਲਾਂਗੇ। ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਇਹਦੇ ਵਿੱਚ। ਸਿਰਫ 5-10 ਮਿੰਟ 'ਚ ਬਣਨ ਵਾਲੀ ਰੈਸਪੀ ਹੈ ਇਹ, ਤੇ ਦਿਵਾਲੀ ਤੇ ਆਪਾਂ ਇਹਨੂੰ ਆਮ ਹੀ ਬਣਾ ਕੇ ਘਰੇ ਖਾ ਸਕਦੇ ਹਾਂ। ਬਹੁਤ ਜ਼ਿਆਦਾ ਸਵਾਦ ਬਰਫੀ ਬਣਦੀ ਆ ਇਹ। ਬਾਜ਼ਾਰੋਂ ਆਪਾਂ ਮਿਲਾਵਟ ਵਾਲੀਆਂ ਚੀਜ਼ਾਂ ਲਿਆਉਣ ਨਾਲੋਂ ਚੰਗਾ ਵੀ ਆਪਾਂ ਕੋਈ ਵੀ ਚੀਜ਼ ਬਣਾ ਰਹੇ ਹਾਂ, ਆਪਾਂ ਉਹਨੂੰ ਘਰੇ ਬਣਾ ਕੇ ਖਾਈਏ। ਨਾਲੇ ਬਹੁਤ ਹੀ ਮਤਲਬ ਸਸਤੀ ਬਣ ਜਾਂਦੀ ਹੈ ਇਹ। ਤੇ ਆਹ ਜਿਹੜੀਆਂ ਚੀਜ਼ਾਂ ਇਹ ਤੁਹਾਡੇ ਕੋਲ ਹੈਗੀਆਂ ਘਰੇ ਤਾਂ ਤੁਸੀਂ ਵਰਤ ਸਕਦੇ ਹੋ, ਨਹੀਂ ਆਪਾਂ ਇਹਨਾਂ ਤੋਂ ਬਿਨਾਂ ਵੀ ਇਹ ਬਣਾ ਸਕਦੇ ਹਾਂ। ਸਾਡੇ ਕੋਲ ਇਹ ਘਰੇ ਸੀਗੀਆਂ। ਇਹ ਨਾਰੀਅਲ ਦਾ ਬੂਰਾ ਆਪਾਂ 1 ਚਮਚਾ ਲਿਆ ਤੇ ਇਹ ਆਪਣੇ ਕੋਲ ਸੁੱਕਾ ਦੁੱਧ ਹੈ, ਇਹ ਆਪਾਂ 2 ਚਮਚੇ ਇਹਦੇ ਪਾਵਾਂਗੇ। ਇਹਦੇ ਨਾਲ ਜਿਹੜਾ ਸਵਾਦ ਆ ਉਹ ਥੋੜ੍ਹਾ ਜਿਹਾ ਖੋਏ ਵਰਗਾ ਹੋ ਜਾਂਦਾ ਜਦੋਂ ਆਪਾਂ ਸੁੱਕਾ ਦੁੱਧ ਪਾ ਲੈਂਦੇ ਆ। ਇਹ ਸਾਰੇ ਨੂੰ ਆਪਾਂ ਹੁਣ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ।
ਜੇ ਤੁਸੀਂ ਇਹ 'ਚ ਮਲਾਈ ਪਾਉਂਗੇ ਤਾਂ ਫਿਰ ਆਪਾਂ ਨੂੰ ਜਿਹੜਾ ਦੁੱਧ ਆ ਉਹ ਥੋੜਾ ਪਾਉਣਾ ਪਊਗਾ। ਦੇਖੋ ਜੀ, ਇਸ ਤਰ੍ਹਾਂ ਬਣ ਗਿਆ ਇਹ। ਹੁਣ ਆਪਾਂ ਜਿਹੜਾ ਦੁੱਧ ਲਿਆ ਸੀਗਾ, ਦੁੱਧ ਆਪਾਂ ਜਿਹੜਾ ਲਿਆ ਉਹ ਉਬਾਲੇ ਵਾਲਾ ਦੁੱਧ ਲਿਆ। ਉਬਾਲੇ ਵਾਲਾ ਦੁੱਧ ਆਪਾਂ ਜਿਵੇਂ ਉਬਾਲ ਕੇ ਉਹਨੂੰ ਆਪਾਂ ਠੰਡਾ ਕਰਨ ਵਾਸਤੇ ਰੱਖ ਦਿੰਨੇ ਆ, ਸੋ ਆਪਾਂ ਉਹ ਵਾਲਾ ਦੁੱਧ ਲਿਆ। ਉਹਨੂੰ ਆਪਾਂ ਥੋੜਾ ਥੋੜਾ ਕਰਕੇ ਇਹਦੇ ਵਿੱਚ ਐਡ ਕਰਾਂਗੇ ਤੇ ਆਪਾਂ ਇਹਨੂੰ ਆਟੇ ਵਾਂਗੂ ਗੁੰਨਾਂਗੇ, ਜਿਵੇਂ ਆਪਾਂ ਆਟਾ ਗੁੰਨਦੇ ਆ। ਥੋੜਾ ਥੋੜਾ ਦੁੱਧ ਪਾਵਾਂਗੇ ਆਪਾਂ ਇਹਦੇ 'ਚ। ਇਹਨੂੰ ਆਪਾਂ ਚੰਗੀ ਤਰ੍ਹਾਂ ਗੁੰਨ ਲਾਂਗੇ ਆਟੇ ਵਾਂਗੂ। ਹਾਂਜੀ, ਆਹ ਦੇਖੋ, ਆਪਾਂ ਇਹ 'ਚ ਬਿਲਕੁਲ ਥੋੜਾ ਜਿਹਾ ਦੁੱਧ ਮਿਲਾਇਆ ਸੀ। ਦੁੱਧ ਮਿਲਾ ਕੇ ਆਪਾਂ ਇਹਨੂੰ ਬਿਲਕੁਲ ਆਟੇ ਵਾਂਗੂ ਗੁੰਨ ਲੈਣਾ। ਆਹ ਦੇਖੋ, ਇਸ ਤਰ੍ਹਾਂ ਇਹਨੂੰ ਆਪਾਂ ਹਲਕੇ ਹਲਕੇ ਹੱਥਾਂ ਨਾਲ ਇਸ ਤਰ੍ਹਾਂ ਗੋਲ ਗੋਲ ਕਰਕੇ ਆਟੇ ਵਾਂਗੂ ਇਹਨੂੰ ਗੁੰਨ ਲਿਆ। ਆਪਾਂ ਵੱਡਾ ਸਾਰਾ ਪੇੜਾ ਬਣਾ ਲਿਆ ਇੱਕ ਇਹਦਾ ਆਪਾਂ ਇਹ ਦੇਖੋ। ਤੇ ਇੱਧਰ ਆਪਾਂ ਇੱਕ ਟਰੇ ਲਈ ਆ, ਇਹਦੇ ਵਿੱਚ ਆਪਾਂ ਪੇਪਰ ਰੱਖਿਆ। ਤੁਹਾਡੇ ਕੋਲੇ ਨਹੀਂ ਹੈਗਾ ਤੇ ਤੁਸੀਂ ਥਾਲ ਨੂੰ ਘਿਓ ਲਾ ਕੇ, ਥਾਲ ਨੂੰ ਘਿਓ ਲਾ ਕੇ ਪਲੇਟ 'ਚ ਉਹਦੇ ਵਿੱਚ ਵੀ ਇਹਨੂੰ ਜਮਾ ਸਕਦੇ ਹੋ। ਤੇ ਨਹੀਂ ਤਾਂ ਵੈਸੇ ਤਾਂ ਆਪਾਂ ਇਹਨੂੰ ਇਹ ਸ਼ੇਪ ਵੀ ਦੇ ਸਕਦੇ ਹਾਂ, ਇਸ ਤਰ੍ਹਾਂ ਇਹਦਾ ਛੋਟਾ ਜਿਹਾ ਪੀਸ ਲੈ ਕੇ ਇਸ ਤਰ੍ਹਾਂ ਇਹਨੂੰ ਮਤਲਬ ਆਪਾਂ ਪੇੜੇ ਦੀ ਸ਼ੇਪ ਵੀ ਦੇ ਸਕਦੇ ਹਾਂ। ਆਹ ਦੇਖੋ, ਇਸ ਤਰ੍ਹਾਂ ਆਪਣੇ ਕੋਲ ਡਰਾਈ ਫਰੂਟ ਆ, ਇਹਦੇ ਉੱਪਰ ਐਂ ਲਾ ਲਓ। ਦੇਖੋ, ਇਸ ਤਰ੍ਹਾਂ ਦੇ ਆਪਾਂ ਇਹਦੇ ਪੇੜੇ ਵੀ ਬਣਾ ਸਕਦੇ ਹਾਂ। ਤੇ ਵੈਸੇ ਆਪਾਂ ਇਹਨੂੰ ਬਰਫੀ ਦੀ ਸ਼ੇਪ ਦੇਣ ਵਾਸਤੇ ਇਸ ਟਰੇ 'ਚ ਆਪਾਂ ਫੈਲਾ ਲਾਂਗੇ। ਆ ਟਰੇ ਲਈ ਆਪਾਂ, ਇਹਦੇ 'ਚ ਆਪਾਂ ਇਹਨੂੰ ਹਲਕੇ ਹਲਕੇ ਹੱਥਾਂ ਨਾਲ ਇਸ ਤਰ੍ਹਾਂ ਨਾ ਸਾਰੀ ਟਰੇ 'ਚ ਫੈਲਾ ਲਾਂਗੇ ਇਸ ਤਰ੍ਹਾਂ। ਤੁਸੀਂ ਪਹਿਲਾਂ ਇਹਨੂੰ ਹੱਥਾਂ ਨਾਲ ਸੈੱਟ ਕਰ ਲਿਓ। ਤੇ ਇਹਨੂੰ ਆਪਾਂ ਬਿਲਕੁਲ ਹੀ ਬਰਫੀ ਦੀ ਸ਼ੇਪ ਦੇਣ ਲਈ ਕੋਈ ਵੀ ਚਮਚਾ ਲੈ ਕੇ ਇਹਨੂੰ ਆਪਾਂ ਬਿਲਕੁਲ ਐ ਪੱਧਰਾ ਪੱਧਰਾ, ਮਤਲਬ ਇੱਕ ਸਾਰ ਕਰ ਲਾਂਗੇ। ਆ ਦੇਖੋ, ਇਸ ਤਰ੍ਹਾਂ ਆਪਾਂ ਚਮਚਾ ਲੈ ਲਿਆ, ਇਹਦੇ ਨਾਲ ਆਪਾਂ ਇਹਨੂੰ ਬਿਲਕੁਲ ਇੱਕੋ ਸਾਰ ਦੀ ਸ਼ੇਪ ਦੇ ਦਾਂਗੇ। ਇਸ ਤਰ੍ਹਾਂ ਦੇਖੋ। ਬਹੁਤ ਹੀ ਆਸਾਨ ਬਣਨ ਵਾਲੀ ਰੈਸਪੀ ਹੈ ਇਹ। ਸਿਰਫ 5 ਜਾਂ 7 ਮਿੰਟ, 10 ਮਿੰਟ 'ਚ ਆਪਾਂ ਇਹਨੂੰ ਬਣਾ ਸਕਦੇ ਹਾਂ। ਤੇ ਆਪਾਂ ਕੋਈ ਗੈਸ ਨਹੀਂ ਜਗਾਉਣਾ, ਕੋਈ ਚਾਸ਼ਨੀ ਨਹੀਂ ਬਣਾਉਣੀ। ਬਹੁਤ ਹੀ ਸੌਖੇ ਤਰੀਕੇ ਨਾਲ ਇਹ ਬਰਫੀ ਬਣਦੀ ਆ, ਝਟਪਟ ਬਣਨ ਵਾਲੀ ਰੈਸਪੀ ਹੈ ਇਹ।
ਤੇ ਇੱਧਰ ਆਪਣੇ ਕੋਲੇ ਆਹ ਥੋੜ੍ਹੇ ਜਿਹੇ ਮਗਜ ਆ, ਤੁਹਾਡੇ ਕੋਲ ਕੋਈ ਵੀ ਡਰਾਈ ਫਰੂਟ ਆ ਤੇ ਤੁਸੀਂ ਇਹਦੇ ਤੇ ਲਾ ਸਕਦੇ ਹੋ। ਤੇ ਆਪਾਂ ਬਸ ਇਹਦੇ ਤੇ ਇਹ ਲਾ ਦਾਂਗੇ, ਇਹਦੇ ਨਾਲ ਮਤਲਬ ਇਹਦੀ ਡੈਕੋਰੇਸ਼ਨ ਜੀ ਹੋ ਜਾਂਦੀ ਥੋੜ੍ਹੀ, ਦੇਖਣ ਨੂੰ ਸੋਹਣਾ ਲੱਗਦਾ ਇਹ। ਆਮ ਹੀ ਡਰਾਈ ਫਰੂਟ ਆਪਣੇ ਘਰਾਂ 'ਚ ਕੋਈ ਨਾ ਕੋਈ ਬਦਾਮ, ਕਾਜੂ, ਕੁਛ ਨਾ ਕੁਛ ਹੁੰਦਾ, ਪਿਸਤਾ, ਆਪਾਂ ਉਹ ਲਾ ਸਕਦੇ ਹਾਂ। ਤੇ ਨਹੀਂ ਤਾਂ ਆਪਣੇ ਕੋਲ ਠੂਠੀ ਘਰਾਂ 'ਚ ਹੁੰਦੀ ਆ, ਉਹਨੂੰ ਕੱਦੂਕਸ਼ ਕਰਕੇ ਆਪਾਂ ਉਹ ਇਹਦੇ ਉੱਪਰ ਇਸ ਤਰ੍ਹਾਂ ਭੁੱਕ ਸਕਦੇ ਹਾਂ। ਦੇਖੋ ਕਿੰਨੀ ਵਧੀਆ ਬਰਫੀ ਜਿਹੜੀ ਆਪਣੀ ਉਹ ਬਣ ਕੇ ਤਿਆਰ ਹੋ ਗਈ ਆ ਇਹ। ਤੇ ਆਹ ਜਿਹੜਾ ਪਹਿਲਾਂ ਤੁਹਾਨੂੰ ਪੇੜਾ ਬਣਾ ਕੇ ਦਿਖਾਇਆ ਸੀ, ਆਪਾਂ ਇਹਨੂੰ ਇਸ ਤਰ੍ਹਾਂ ਦੀ ਸ਼ੇਪ ਵੀ ਦੇ ਸਕਦੇ ਹਾਂ। ਦੇਖੋ, ਜੇ ਤਾਂ ਆਪਾਂ ਹੁਣ ਇਹਨੂੰ ਸੈੱਟ ਜਲਦੀ ਕਰਨਾ, ਆਪਾਂ ਨੂੰ ਜਲਦੀ ਇਹ ਚਾਹੀਦੀ ਵੀ ਜਲਦੀ ਜਲਦੀ ਸੈੱਟ ਹੋ ਜਾਵੇ, ਤਾਂ ਫਿਰ ਇਹਨੂੰ 5 ਤੋਂ 10 ਮਿੰਟ ਤੁਸੀਂ ਫਰਿੱਜ 'ਚ ਰੱਖ ਸਕਦੇ ਹੋ। ਨਹੀਂ ਤਾਂ ਜੇ ਤੁਹਾਡੇ ਕੋਲ ਟਾਈਮ ਹੈਗਾ ਤਾਂ ਤੁਸੀਂ ਇਹਨੂੰ ਅੱਧਾ ਘੰਟਾ ਇਸ ਤਰ੍ਹਾਂ ਹੀ ਰੈਸਟ 'ਤੇ ਰੱਖ ਸਕਦੇ ਹੋ। ਉਸ ਤੋਂ ਬਾਅਦ ਆਪਾਂ ਇਹਦੇ ਪੀਸ ਕੱਟਾਂਗੇ। ਜੇ ਤੁਹਾਨੂੰ ਥੋੜ੍ਹੀ ਜਲਦੀ ਆ ਤਾਂ ਤੁਸੀਂ ਇਹਨੂੰ ਫਰਿੱਜ 'ਚ ਰੱਖ ਦਿਓ ਸਿਰਫ 10 ਮਿੰਟ। ਹੁਣ ਆਪਾਂ ਇਹਨੂੰ 10 ਮਿੰਟ ਜਾਂ 15 ਮਿੰਟ ਰੈਸਟ 'ਤੇ ਰੱਖਦੇ ਹਾਂ, ਉਸ ਤੋਂ ਬਾਅਦ ਆਪਾਂ ਇਹਦੇ ਪੀਸਿਸ ਆ ਜਿਹੜੇ ਉਹ ਕੱਟ ਕਰਾਂਗੇ। ਹਾਂਜੀ, ਹਾਂ ਦੇਖੋ 10-15 ਮਿੰਟ ਹੋ ਗਏ, ਆਪਾਂ ਇਹ ਆਪਣੀ ਸੈੱਟ ਹੋ ਗਈ ਆ ਬਰਫੀ। ਇਸ ਬਰਫੀ ਦਾ ਜਿਹੜਾ ਸਵਾਦ ਹੈ ਨਾ, ਬਿਲਕੁਲ ਰੋਸਟਡ ਬਰਫੀ ਵਾਂਗੂ ਆਉਂਦਾ। ਸੋ ਆਪਾਂ ਇਹ 'ਚ ਕੱਟ ਲਾ ਲਏ ਸੀਗੇ ਇੱਕ ਵਾਰੀ ਪਹਿਲਾਂ, ਹੁਣ ਆਪਾਂ ਥੋੜ੍ਹੇ ਜਿਹੇ ਇਹਨੂੰ ਉਹ ਕਰ ਲੈਂਦੇ ਆ। ਪਹਿਲਾਂ ਆਪਾਂ ਹਲਕੇ ਹਲਕੇ ਕੱਟ ਲਾਏ ਸੀਗੇ। ਤੁਸੀਂ ਇਹਨੂੰ ਕਿਸੇ ਵੀ ਸ਼ੇਪ 'ਚ ਕੱਟ ਸਕਦੇ ਆ। ਜਿਸ ਤਰ੍ਹਾਂ ਹੁਣ ਦੀਵਾਲੀ ਹੈ, ਤਿਉਹਾਰਾਂ ਦਾ ਸੀਜ਼ਨ ਹੁੰਦਾ, ਹੋਲੀ ਹੁੰਦੀ ਆ, ਰੱਖੜੀ 'ਤੇ ਵੀ ਆਪਾਂ ਘਰੇ ਮਠਿਆਈ ਬਣਾ ਸਕਦੇ ਹਾਂ। ਬਹੁਤ ਹੀ ਜਲਦੀ ਬਣਨ ਵਾਲੀ ਰੈਸਪੀ ਆ ਇਹ। ਸੋ ਆਹ ਦੇਖੋ, ਆਪਾਂ ਹੁਣ ਇਹਨੂੰ ਦੇਖੋ ਕਿੰਨੀ ਵਧੀਆ ਐ, ਵਧੀਆ ਟੁੱਟ ਰਹੀ ਹੈ, ਕੋਈ ਚੀੜੀ ਨਹੀਂ ਇਹ ਹੋਈ ਆ ਕੁਛ ਵੀ। ਦੇਖੋ, ਇਸੇ ਤਰ੍ਹਾਂ ਹੀ ਆਪਾਂ ਇਹਨੂੰ ਘਰੇ ਬਣਾ ਕੇ ਖਾ ਸਕਦੇ ਹਾਂ। ਆਹ ਦੇਖੋ ਜੀ, ਇਸ ਤਰ੍ਹਾਂ ਆਪਾਂ ਇਹ ਸਾਰੇ ਪੀਸ ਕੱਢ ਕੇ ਪਲੇਟ 'ਚ ਰੱਖ ਲਵਾਂਗੇ। ਆਹ ਦੇਖੋ, ਇਸ ਤਰ੍ਹਾਂ ਬਹੁਤ ਹੀ ਜਲਦੀ ਬਣਨ ਵਾਲੀ ਰੈਸਪੀ ਹੈ ਇਹ। ਇਸੇ ਤਰ੍ਹਾਂ ਆਪਾਂ ਸਾਰੇ ਪੀਸ ਕੱਢ ਕੇ ਪਲੇਟ 'ਚ ਰੱਖ ਲੈਂਦੇ ਹਾਂ। ਤੇ ਜੇ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਆਪਾਂ ਕਮੈਂਟ ਕਰਕੇ ਦੱਸਿਆ ਕਰੋ ਕਿ ਸਾਡੀ ਵੀਡੀਓ ਤੁਹਾਨੂੰ ਕਿਹੋ ਜਿਹੀ ਲੱਗਦੀ ਹੈ, ਤਾਂ ਜੋ ਆਪਾਂ ਤੁਹਾਡੇ ਲਈ ਨਵੀਆਂ-ਨਵੀਆਂ ਰੈਸਪੀਆਂ ਲੈ ਕੇ ਆਉਂਦੇ ਰਹੀਏ। ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਤੇ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।